ਤੇ ਜਿਹੜਾ ਤੱਕਾ ਆ ਉਹ ਗਲਤ ਹੋਇਆ ਜਿਹੜੇ ਬੰਦੇ ਆਏ ਆ ਧਮਕੀਆਂ ਲਾ ਕੇ ਗੱਤਰ ਮਾਰ ਕੇ ਗਏ ਆ ਉਹ ਤੇ ਗੁੰਡਾਗਰਦੀ ਰਾਜ ਕਰਨ ਦੇ ਇੱਕ ਪੰਜਾਬ ਸਰਕਾਰ ਮਰਦਾਬਦ ਕਰਨੇ ਆ ਪਰ ਕੰਨੇ ਆ ਠੀਕ ਹੈ ਇੱਕ ਆਮ ਪਾਰਟੀ ਆਈ ਹੈ ਸਭ ਨਾਲ ਗੰਦੀ ਪਾਰਟੀ ਆਈ ਹੈ ਦੂਜੇ ਨੰਬਰ ਤੇ ਸਾਡੀ ਪੁਲਿਸ ਨੂੰ ਫੋਨ ਕੀਤਾ ਐਸਪੀ ਸਾਹਿਬ ਆਇਆ ਡਿਪਟੀ ਸਾਹਿਬ ਆਇਆ ਸਾਰੇ ਇੱਥੇ ਆਏ ਆ ਪਰ ਆਪਾਂ ਪੁਲਿਸ ਦਾ ਧੰਨਵਾਦ ਕਰਦੇ ਆਂ ਬਾਕੀ ਸਾਡੇ ਵੱਲੋਂ ਕੋਈ ਗੱਲ ਨਹੀਂ ਗਈ ਬਾਕੀ ਆਪਾਂ ਪੰਜਾਬ ਪੁਲ ਦੇ ਨਾਲ ਆ ਪਰ ਜਿੰਨਾਂ ਨੇ ਤੱਕਾ ਕੀਤਾ ਉਹਨਾਂ ਨੂੰ ਫਾਂਸੀ ਸਜ਼ਾ ਦੇਣੀ ਚਾਹੀਦੀ ਆ ਜਿਹੜਾ ਮਰਜੀ ਗੁੰਡਾਗਰਦੀ ਰਾਜ ਕਰਨ ਦੇ ਇਸਟਾ ਨੇ ਪ੍ਰਾਣੀ ਰੰਜਮ ਪਹਿਣੀ ਆ ਉਹ ਬੰਦਾ ਛਟਾਨ ਆਇਆ ਇੱਕ ਦਾਤਲਮਾ ਦੇ ਗਾਂ ਗਏ ਮੈਡਮ ਮੈਡਮ ਆ ਬੇਟਾ ਇਹਨਾਂ ਦਾ ਬੇਟਾ ਇਹਨਾਂ ਦਾ ਇਹਨਾਂ ਦੀ ਤੁਸੀਂ ਪੂਰੀ ਪੂਰੀ ਗੱਲ ਸੁਣੋ ਮੇਰੇ ਪਾਪਾ ਦਾ ਨਾਮ ਕੀ ਸ਼ਾਹ ਜੀ ਮੇਰਾ ਕੁਨਾਲ ਜੀ ਕਿੰਨੀ ਏਜ ਆ ਤੁਹਾਡੇ ਕੋਕਾ ਜੀ ਦਾ 38 8839 ਕੀ ਕਾਰਨ ਬਣੇ ਕਤਲ ਦਾ ਕਾਰਨ ਆ ਬਣਿਆ ਜੇ ਕਿ ਉਹਨਾਂ ਨੇ ਰਾਇ ਨਾਮਾ ਕਰਾਇਆ ਜੀ ਉਹਨਾਂ ਦਾ ਜਿਹੜੇ ਮੁੰਡੇ ਲੜੇ ਇਹਨਾਂ ਦੇ ਨਾਲ ਗੱਲੂ ਹੀ ਇੱਕ ਦੀਪੂ ਨਾ ਦਾ ਮੁੰਡਾ ਸਮੋਕਿੰਗ ਕਰਦੇ ਹੋਏ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆ ਕਰ ਦੇ ਮੁੰਡੇ ਦੇ ਨਾਲ ਤੇ ਇਹ ਹੋ ਗਿਆ ਹੱਥੋਂ ਪਾਈ ਠੀਕ ਜੇ ਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਨਾਲ ਬਚਣ ਆਸਤੇ ਤੇ ਉਹਨੇ ਕੋ ਉੱਠ ਚਲਾ ਦਿੱਤੀਆਂ ਇੱਟਾਂ ਠੀਕ ਜੇ ਤੇ ਉਹ ਉੱਠ ਚੱਲੀ ਇੱਟੇ ਤੇ ਦੀਪੂ ਦੇ ਨਾਲ ਅੱਖ ਤੇ ਵੱਜੀ ਤੇ ਉਹ ਗਿਆ ਟਾਂਕੇ ਟੂਮ ਤੇ ਲਵਾ ਕੇ ਬਾਅਦ ਚੋ ਜਿਹੜਾ ਦੀਪੂ ਮੁੰਡਾ ਹੈ ਜਿਹੜਾ ਸਮੋਕਿੰਗ ਕਰਕੇ ਨਾਲ ਲੜਿਆ ਨਾ ਉਹਨੇ ਮੁੰਡੇ ਕੱਥੇ ਜਿੱਤੇ ਮੁੰਡੇ ਇਕੱਠੇ ਕਰਕੇ ਨੂੰ ਪੁੱਟਿਆ ਚੰਗਾ ਠੀਕ ਜੇ ਤੇ ਬੱਚੋ ਫਾਦਰ ਸਾਹਿਬ ਮੇਰੇ ਨੇ ਰਾਈ ਨਾਮਾ ਕਰਾਇਆ ਕਿ ਛੱਡੋ ਗਲੀ ਮੱਲਾ ਹੈਗਾ ਨਹੀਂ ਚੰਗਾ ਲੱਗਦਾ ਵਾ ਤੇ ਜਦੋਂ ਰਾਤ 10:30 ਵਜੇ ਪਾਪਾ ਨੇ ਮੇਰੇ ਨੇ ਸ਼ੌਪ ਬੰਦ ਕੀਤੀ ਤੇ ਇਹਨਾਂ ਦੇ ਘਰ ਗੱਲ ਕਰਨਦੇ ਹੀ ਉਬਾਰ ਆ ਮੂਹੇ ਦੇ ਨਾਲ ਹੀ ਗੱਲ ਕਰਨਦੇ ਸੀ ਤੇ ਇਹਨਾਂ ਆਪਣਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦਵਾਈ ਦੇ ਪੈਸੇ ਦਿੱਤੇ ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ ਉਹ ਗਈ ਦਵਾਈ ਲੈਣ ਆਪਣੇ ਮੁੰਡੇ ਵਾਸਤੇ ਦਵਾਈ ਲੈ ਕੇ ਆਏ ਤੇ ਬਾਅਦ ਚ ਉਹ ਕਹਿੰਦੇ ਸਾਡੇ ਕੋਲ ਦੁੱਧ ਜੋਗ ਨਹੀਂ ਪੈਸੇ ਹੈਗੇ ਆ ਤੇ ਜੇ ਫਿਰ ਪਾਪਾ ਨੇ 50 ਰੁਪਏ ਕੱਢੇ ਕਹਿੰਦੇ ਜਾ ਦੁੱਧ ਲੈ ਆ ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਹਲੇ ਗਿਆ ਹੀ ਆ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ ਉਹ ਥੱਲੇ ਡੇਗ ਗਏ ਤੇ ਹਲੇ ਛੇਤੀ ਕਿੱਥੋਂ ਉੱਟਣ ਉਹਨੇ ਲੈ ਕੇ ਡਾਕਟਰ ਨਾਲ ਦਸਤ ਤੇ ਮਾਨੇ ਸਟਾਰਟ ਕਰਤੇ ਡਾਕਟਰ ਕਿੰਨੇ ਮਾਰੇ ਆ ਡਾਕਟਰ ਮਿੱਠੂ ਦੇ ਮੁੰਡੇ ਨੇ ਮਾਰੇ ਆ ਕੋਈ ਨਾਮ ਉਹਨਾਂ ਦਾ ਪਤਾ ਹੈ ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ ਪਰ ਮੈਡਮ ਇੱਕ ਗੱਲ ਕਹਵਾ ਜੀ ਇਹ ਜਿਹੜੀ ਸਾਡੀ ਕੋ ਫੋਟੋ ਆ ਵੀ ਗਿਆ ਸਭ ਕੁਝ ਸਬੂਤ ਹੀ ਗਿਆ ਦੂਜੇ ਨੰਬਰ ਤੇ ਧੱਕਾ ਆ ਠੀਕ ਆ ਪੰਜਾਬ ਪੁਲਿਸ ਪੰਜਾਬ ਪੁਲਿਸ ਕੰਮ ਕਰਨਾ ਚਾਹਦੀ ਆ ਪਰ ਪੰਜਾਬ ਪੁਲਿਸ ਕੰਮ ਨਹੀਂ ਚਾਹਦੀ ਆ ਪਰ ਸਰਕਾਰ ਕੰਮ ਨਹੀਂ ਕਰ ਦਿੰਦੀ ਹਾਂਜੀ ਮੌਕੇ ਤੇ ਪਹੁੰਚੀ ਹਾਂਜੀ ਮੌਕੇ ਤੇ ਪਹੁੰਚੀ ਆ ਪੰਜਾਬ ਪੁਲਿਸ ਮੌਕੇ ਪਹੁੰਚੀ ਐਸਪੀ ਸਾਹਿਬ ਜਸਪਾਲ ਭਾਈ ਮੌਕੇ ਤੇ ਪਹੁੰਚੇ ਆ ਪਰ ਬਹੁਤ ਧੰਨਵਾਦ ਕਰਦੇ ਆ ਜੇਦੀ ਪੰਜਾਬ ਸਰਕਾਰ ਗਲਤ ਕੰਮ ਕਰਦੀ ਆ ਗੁੰਡਾ ਕਰਦੀ ਸਭਾਂ ਬੰਦੇ ਪਾਲਣਦੀ ਆ ਇਹ ਸਾਨੂੰ ਥੋੜੀ ਜਿਹੀ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮਨਗਰ ਇਲਾਕੇ ਦੇ ਵਿੱਚ ਝਗੜਾ ਹੋਇਆ ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਕਿਸ ਨਾਂ ਦਾ ਵਿਅਕਤੀ ਸੀਗਾ ਜਿਹਦਾ ਪਾਂ ਸ਼ੌਪ ਤੇ ਨਾਲ ਕੋਲਡਰਿੰਗ ਦਾ ਕੰਮ ਹੈ ਦੁਕਾਨ ਹੈ ਉਹਦੀ ਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀ ਪੂ ਨਾਂ ਦਾ ਵਿਅਕਤੀ ਆ ਉਹਨਾਂ ਦਾ ਆਪਸੀ ਝਗੜਾ ਸੀ ਕੋਈ ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ ਤੇ ਇਸੇ ਰੰਜੇ ਦੇ ਵਿੱਚ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ ਉਹਨਾਂ ਨੂੰ ਮਰਡਰ ਕਰਤਾ ਇਹਦਾ ਸਰ ਜਿਸ ਵਿਅਕਤੀ ਦਾ ਕਤਲ ਹੋਇਆ ਕਿੰਨੀ ਉਮਰ ਸੀ ਉਹਦੀ ਅਬਾਉਟ ਇਹਦੀ 38 ਇਅਰਸ ਐ ਉਮਰ ਹੈ ਜੀ ਤੇ ਬਾਕੀ ਕਾਰਵਾਈ ਚੱਲ ਰਹੀ ਠੀਕ ਹੈ ਸਰ ਥੈਂਕ ਯੂ